ਨਹੀਂ ਫਿਰ ਨਿਰਮਲ, ਸਿਉਂਕ ਕਿਵੇਂ ਪੈ ਗਿਆ ਤੈਨੂੰ? ਤੇਰੇ ਕੰਮ ਤਾਂ ਯਾਰ ਦੁਕਾਨਦਾਰੀ ਵਾਲਾ ਬਾਈ ਯਾਰ।
ਭਰਾਵਾ ਸ਼ੌਂਕ ਪੈ ਗਿਆ, ਕਰੀਏ ਕੀ ਯਾਰ, ਕੋਈ ਗੋਲਾ ਜਿਹਾ ਬਣ ਗਿਆ ਢਿੱਡ 'ਚ।
ਨਹੀਂ।
ਬਾਬੂ ਕੋਲੇ ਜਾਂਦੇ ਸੀਗੇ, ਠੀਕ ਹੈ, ਉੱਥੇ ਘੋੜਾ ਹਾਂ, ਖਾਨ ਬਾਬੂ ਕੋਲੇ ਜਾਂਦੇ ਸੀਗੇ, ਉੱਥੇ ਘੋੜੇ ਜਿਹੇ ਵੇਖ ਕੇ ਸਾਨੂੰ ਵੀ ਚਾਅ ਜਿਹਾ ਚੜ੍ਹ ਗਿਆ ਹੈਂ।
ਅੱਛਾ, ਇਹਦੇ ਕੋਲੇ, ਆਪਣੇ ਬਾਬੂ ਕੋਲੇ, ਖਾਨ ਕੋਲੇ? ਹੂੰ ਹੂੰ ਅੱਛਾ।
ਫਿਰ ਬਾਬੂ ਤੇ ਅਸੀਂ ਵਛੇਰਾ ਲਿਆਂਦਾ।
ਨਹੀਂ ਮਤਲਬ ਜਿਵੇਂ ਹੁਣ ਤੇਰੀ ਬਾਈ ਵਰਕਸ਼ਾਪ ਦੀ ਦੁਕਾਨ ਆ ਤੇਰੀ, ਵੈਸੇ ਵੈਲਡਿੰਗ ਬੂਲਡਿੰਗ ਕਰਨ ਵਾਲੀ, ਵਧੀਆ ਰਿਪੇਅਰ ਵਾਲੀ, ਜਾਨਵਰ ਵਾਲਾ ਤੈਨੂੰ ਮੋਹ ਪ੍ਰੇਮ ਕਿਵੇਂ ਪੈ ਗਿਆ ਕੀੜਾ ਹੈ?
ਹਾਂ, ਦੁਕਾਨ ਵਰਕਸ਼ਾਪ ਦੀ। ਉਹ ਜਾਨਵਰ ਹੀ ਇਹੋ ਜਿਹਾ ਬਈ ਸੀਗਾ ਸਰ, ਸਾਨੂੰ ਵਧੀਆ ਲੱਗਿਆ, ਸ਼ੌਂਕ ਜਾਗ ਗਿਆ ਵਾ ਵੇਖ ਕੇ ਤਾਂ ਉਸ ਨਾਲ ਹੀ।
ਹੂੰ ਅੱਛਾ ਬਾਈ। ਹੂੰ ਮਤਲਬ ਬਾਬੂ ਕੋਲੇ ਜਾਂਦਾ ਸੀ, ਸਵਾਰੀ ਸਵੂਰੀ ਕਰਦਾ ਦਿੰਦਾ ਸੀ ਹੈਂ।
ਹਾਂ, ਫਿਰ ਮੈਂ ਕਿਹਾ ਆਪਾਂ ਵੀ ਲਈਏ ਯਾਰ ਇੱਕ ਅੱਧਾ।
ਹੂੰ ਲੈ ਗਏ ਫਿਰ ਹੈਂ, ਉੱਥੇ ਫਿਰ ਗੋਲਾ ਬਣ ਗਿਆ ਤੇਰੇ ਵਾਲੀ ਗੋਲਾ।
ਹਾਂ ਹਾਂ, ਗੋਲਾ ਬਣ ਗਿਆ ਵਾ, ਤੈਨੂੰ ਦੱਸਿਆ ਤਾਂ ਵੀ ਗੋਲਾ ਬਣ ਗਿਆ।
ਬਾਈ ਦੋਸਤੋ ਮੈਨੂੰ ਕਹਿੰਦਾ ਮੇਰੇ ਤਾਂ ਗੋਲਾ ਬਣ ਗਿਆ, ਕਹਿੰਦਾ ਕਰਾਂ ਕੀ, ਕਹਿੰਦਾ ਮੇਰੇ ਤਾਂ ਇੱਥੇ ਐਂ ਲੱਗਿਆ ਕਰੇ ਵੀ ਜੇ ਜਾਨਵਰ ਨਾ ਲਿਆਂਦਾ ਤਾਂ ਜਦੋਂ ਕਹਿੰਦਾ ਮੈਂ ਰਾਤ ਨੂੰ ਅੱਖਾਂ ਮੀਚ ਲਿਆ ਕਰਾਂ ਤੇ ਕਹਿੰਦਾ ਐ ਉੱਤੇ ਆ ਕੇ ਡਰ ਜਾ ਕਰੇ ਘੋੜਾ ਵੀ ਲਿਆ ਹੈਂ।
ਨੀਂਦ ਨਹੀਂ ਆਉਂਦੀ ਰਾਤ ਨੂੰ।
ਤੇ ਬੜੀ ਭੈੜੀ ਗੱਲ ਸੁਣਾਈ ਬਾਈ ਨੇ। ਤੇ ਹੁਣ ਬਾਈ ਇਹ ਗੱਲ ਕਰਕੇ ਆਪਾਂ ਇਹਦੀ ਕਿੰਨੇ ਟਾਈਮ ਦਾ ਬਾਈ?
ਇਹ 16 ਮਹੀਨਿਆਂ ਦਾ ਵੀਰੇ, 16 ਮਹੀਨਿਆਂ ਦਾ।
16 ਮਹੀਨਿਆਂ ਦਾ, ਸਹੀ ਨੈਟ ਫਿੱਟ।
ਹਾਂ ਹਾਂ, ਇਹਦਾ ਬੱਚਾ ਹੈ ਤੇਰਾ ਮਹਾਰਾਜਾ ਦਾ ਸੂਰਜ।
ਤੇ ਕਿਹੜੀ ਲਾਈਨ ਚ ਆ ਬਾਈ? ਠੀਕ ਆ, ਮਹਾਰਾਜਾ ਦਾ ਸੂਰੇ ਵਾਲੀ ਲਾਈਨ ਚੋਂ ਆ ਗਿਆ ਬਾਈ।
ਹਾਂ, ਸੂਰਜ ਵਾਲੀ ਲੈਣ ਚੋਂ।
ਤੇ ਦੇਖੋ ਦੋਸਤੋ ਬਾਈ ਦਾ ਬੱਚਾ ਬੜਾ ਸੁਨੱਖਾ, ਖੜਨੀ ਖੁੜਨੀ ਇਹਦੀ ਬੜੀ ਧਾਕੜ ਆ।
ਹਾਂ ਹਾਂ,
ਤੇ ਵੱਡੇ ਭਾਈ ਮੰਨ ਲੈ ਕੇ ਚੱਲ ਫਿਰ ਬਸ਼ੇਰੀ ਕਿਉਂ ਲਿਆ ਤੂੰ? ਮੰਨ ਕੇ ਚੱਲ ਨਵੇਂ ਬੰਦੇ ਨੂੰ ਤਾਂ ਕਹਿੰਦੇ ਵੀ ਘੋੜੀ ਲਵੇ ਗੱਭਣ ਕੋਈ ਹਨਾ, ਜਾਂ ਬਸ਼ੇਰੀ ਲੈ ਲੈ ਕੋਈ, ਚੱਲ ਜੇ ਪਾਲਣੀ ਆ।
ਨਹੀਂ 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 ਨਹੀਂ, ਸਾਨੂੰ ਵਧੀਆ ਲੱਗਿਆ ਬਈ ਯਾਰ, ਸਾਨੂੰ ਸ਼ੌਂਕ ਜਾਗਿਆ, ਵਛੇਰਾ ਸੇ ਵਾਸਤੇ ਸੀ ਲਿਆਂਦਾ।
ਅੱਛਾ ਬਾਈ, ਦਿਲ ਬਸ਼ੇਰੇ ਦੀ ਸੀਗਾ ਮਨ ਵੀ ਆਪਾਂ ਬਸ਼ੇਰਾ ਰੱਖਣਾ।
ਹਾਂ, ਵਛੇਰੇ ਦੇ, ਹਾਂ, ਵਛੇਰਾ ਰੱਖਣਾ ਆਪਾਂ ਸ਼ੌਂਕ ਵਾਸਤੇ ਰੱਖਿਆ।
ਤੇ ਰੱਖਿਆ ਵੀ ਦੋਸਤੋ ਬਾਈ ਨੇ ਨੀਲਾ ਹਨਾ, ਦੇਖੋ।
ਹਾਂ, ਨੀਲਾ ਪੰਜ ਕਲਿਆਣਾ।
ਤੇ ਪੰਜ ਕਲਿਆਣਾ, ਚਾਰੇ ਪੈਰ ਚਿੱਟੇ ਨੇ ਦੋਸਤੋ, ਮੱਥੇ ਪਟਾ।
ਹਾਂ ਹਾਂ ਹਾਂ,
ਤੇ ਬਾਕੀ ਖੜਨੀ ਖੁੜਨੀ ਤਾਂ ਚੋਬਰ ਦੀ ਕੱਢ ਰਹੀ ਹੈ ਜਮਾਂ। ਤੇ ਬਾਈ ਫਿਰ ਹੋਰ ਵੀ ਕੋਈ ਮਨ ਹੈਗਾ ਹੁਣ ਇਸ ਤੋਂ ਬਾਅਦ ਹੋਰ ਵੀ ਲਿਆਉਂਗੇ ਜਾਨਵਰ?
ਹੋਰ ਵੀ ਦੇਖੋ ਭਰਾਵਾ, ਮਨ ਬਣਦੇ ਆ ਕਈ ਵਾਰੀ, ਹਜੇ ਹੋਰ ਗੋਲੇ ਜਿਹੇ ਬਣੀ ਜਾਂਦੇ ਆ।
ਹੂੰ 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 ਹਾਂ, ਗੋਲਾ ਹੋਰ ਬਣੀ ਜਾਂਦਾ ਹੁਣ ਇੱਕ ਹੈਂ।
ਹਾਂ
ਮੈਨੂੰ ਬਾਈ ਪੁੱਛਿਆ, ਮੈਨੂੰ ਕਹਿੰਦਾ ਆ ਬਸ਼ੇਰੀ ਆ, ਫੋਨ ਤੇ ਫੋਟੋ ਦਿਖਾ ਕੇ ਕਹਿੰਦਾ ਲੈ ਲਗੇ ਬਸ਼ੇਰੀ ਕਿਵੇਂ ਆ, ਵੀ ਉਹੀ ਗੱਲ ਵੀ ਇੱਕ ਸ਼ੌਂਕ ਪਏ ਦਾ ਹਨਾ ਬਾਈ ਬੰਦਾ ਵੀ ਬੇਸ਼ੱਕ ਬਾਈ ਕਿੱਤਾ ਬਾਈ ਦਾ ਵਰਕਸ਼ਾਪ ਦਾ, ਦੁਕਾਨ ਆ ਬਾਈ ਦੀ ਹਨਾ, ਤੇ ਵੈਲਡਿੰਗ ਦਾ ਕੰਮ, ਪਰ ਸ਼ੌਂਕ ਦੇਖੋ ਵੀ ਕਿੱਧਰੋਂ ਕਿੱਧਰ ਆ ਗਿਆ ਹਨਾ, ਘੋੜਿਆਂ ਦਾ ਵੀ ਨਾਲ ਆ ਗਿਆ।
ਹਾਂ ਹਾਂ ਹਾਂ, ਵੈਲਡਿੰਗ ਦਾ ਕੰਮ ਕਰਦਾ। ਹਾਂ,
ਤੇ ਕੋਈ ਨੀ, ਕੋਈ ਨੀ ਬਾਈ, ਚੱਲ ਲੈਂਦੇ, ਹਵਾ ਆਜੂ ਮਾੜੀ ਜੀ, ਨਾਲੇ ਜਾਨਵਰ ਆਪਣਾ ਗਰਮੀ ਖਾਈ ਬੈਠਾ। ਤੇ ਐ ਹੁੰਦਾ ਦੋਸਤੋ, ਮਤਲਬ ਇੱਕ ਜਾਨਵਰ ਘੋੜਾ ਜਾਨਵਰ ਲਾ ਲਓ ਇਹੋ ਜਿਹਾ ਵੀ ਬੰਦੇ ਨਾਲ ਇੱਕ ਜਿਹੀ ਅਟੈਚਮੈਂਟ ਹੁੰਦੀ ਹੈ ਇਹ ਜਾਨਵਰ ਦੀ ਵੀ ਮੁੜ ਕੇ ਬੰਦਾ ਬਾਈ ਇਹ ਚੀਜ਼ ਛੱਡ ਹੀ ਨਹੀਂ ਸਕਦਾ, ਨਸ਼ਾ ਲੱਗ ਜਾਂਦਾ ਬਾਈ ਨਾ ਤੈਨੂੰ।
ਇਹਦੇ ਨਾਲ ਮੋਹ ਪਿਆਰ ਬੋਲਾ। ਹਾਂ, ਬਾਹਲਾ।
ਬਾਈ ਤੂੰ ਆਪਦੀ ਦੱਸ ਵੀ ਕਿਵੇਂ ਹੁਣ ਇਹਨੂੰ ਪੁੱਤਾਂ ਵਾਂਗੂ ਸੰਭਾਲਦਾ?
ਹਾਂ ਹਾਂ, ਪੁੱਤ ਵਾਂਗੂ ਜਮਾ। ਸਵੇਰੇ ਬਦਾਮ ਖਵਾਉਣੇ ਆ ਦੋ, ਡੇਲੀ ਪਰਮਾਨੈਂਟ।
ਅੱਛਾ ਬਾਈ, ਡੇਲੀ ਦੇ ਬਦਾਮ ਦੋ ਖਵਾਉਣੇ ਖਵਾਉਣੇ ਆ।
ਦੋ ਦੋ ਖਵਾਉਣੇ ਖਵਾਉਣੇ ਪਰਮਾਨੈਂਟ ਡੇਲੀ।
ਠੀਕ ਆ ਬਾਈ, ਹੋਰ ਕੀ ਖਵਾਉਣੇ ਬਾਈ ਫਿਰ?
ਅਤੇ ਚੂਰੀ ਹੋ ਗਈ, ਮੋਠਾਂ ਦੀ ਚੂਰੀ ਹੋ ਗਈ ਅੱਡ, ਅਤੇ ਇਹਦੀ ਚੂਰੀ ਹੋ ਗਈ, ਛੋਲਿਆਂ ਦੀ ਚੂਰੀ ਹੋ ਗਈ ਅੱਡ ਤੋਂ।
ਅੱਛਾ ਬਾਈ, ਛੋਲਿਆਂ ਦੀ ਚੂਰੀ ਹੋ ਗਈ।
ਹਾਂ, ਅਤੇ ਜਵਾਂ ਦਾ ਦਲੀਆ ਹੋ ਗਿਆ। ਇਹ ਚੀਜ਼ ਇਹਨੂੰ ਖਵਾਉਣੀ ਸੀ।
ਠੀਕ ਆ ਬਾਈ, ਦਲੀਆ, ਮਤਲਬ ਸਾਰੀਆਂ ਖੁਰਾਕਾਂ ਚੰਗੀਆਂ ਹੀ ਖਵਾਉਂਦਾ ਬਾਈ ਹਨਾ, ਐਂ ਨਹੀਂ ਹੈਗਾ ਵੀ ਆਪ ਜੇ ਘਿਓ ਪਾ ਲਿਆ ਦਾਲ 'ਚ ਤੇ ਇਹਨੂੰ ਰੁੱਖੀ ਖਵਾਤੀ, ਇਹ ਕੰਮ ਨਹੀਂ।
ਹਾਂ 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 ਹਾਂ, ਨਹੀਂ ਨਹੀਂ, ਲੁੱਖੀ ਨਹੀਂ ਖਵਾਉਂਦੇ ਇਹਨੂੰ।
ਤੇ ਬਾਈ ਵਾਹਿਗੁਰੂ ਤੇਰੀ ਮਿਹਨਤ ਨੂੰ ਬਾਈ ਚਾਰ ਚੰਦ ਲਾਵੇ ਹਨਾ, ਤੇ ਐਂ ਪ੍ਰਮਾਤਮਾ ਬਾਈ ਵਾਧਾ ਕਰੇ। ਅੱਜ ਇੱਕ ਆਇਆ, ਕੱਲ ਨੂੰ ਹੋਰ ਆਉਣ ਦੋ ਚਾਰ ਹੈਂ। ਤੇ ਇਹ ਦੋਸਤੋ ਬਾਈ ਨੂੰ ਬਾਬੂ ਨੇ ਦਿੱਤਾ ਆਪਣੇ ਬੇਲੀ ਨੇ, ਉਹ ਖੜਾ ਉਹ ਵੀ ਓਹਲੇ ਹੋਇਆ ਲੁਕਿਆ ਪੱਟੂ, ਤੇ ਬਾਬੂ ਨੇ ਇਹ ਬੱਚਾ ਦਿੱਤਾ ਵੀਰ ਨੂੰ। ਬਾਕੀ ਬਾਈ ਹੁਣ ਤਾਂ ਮੰਨ ਕੇ ਚਲੋ ਐਂ ਜੇ ਹੋਊਗਾ ਵੀ ਕਿਹੜੇ ਵੇਲੇ ਇਹ ਵੱਡਾ ਹੋਵੇ ਤੇ ਕਿਹੜੇ ਵੇਲੇ ਤੇ ਸਵਾਰੀ ਲੱਗੀ ਹੈ ਕਰਨ। ਸਵਾਰੀ ਫੂਰੀ ਬਾਈ ਊਂ ਕਰ ਲੈਂਦੇ ਵਗ ਜਾਂਦੇ ਬਾਬੂ ਕੋਲ?
ਹਾਂ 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 ਹਾਂ, ਚੜ੍ਹਦੇ ਰਹਿੰਦੇ ਸੀ, ਇੱਥੇ ਆ ਜਾਂਦੇ ਬਾਬੂ ਹੋਰੀ।
ਠੀਕ ਆ ਬਾਈ, ਸਵਾਰੀ ਸਵੂਰੀ ਕਰਦੇ ਰਹਿੰਦੇ ਹੋ।
ਹਾਂ, ਸਵਾਰੀ ਸੂਰੀ ਕਰਦੇ ਰਹਿੰਦੇ ਘੋੜੇ ਦੀ। ਹਾਂ।
ਤੇ ਵੇਚਣ ਵੂਚਣ ਦਾ ਤਾਂ ਨਹੀਂ ਬਣਿਆ ਮਾਮਲਾ?
ਨਾ ਭਰਾਵਾ ਨਾ, ਵੇਚਣਾ ਨਹੀਂ ਆ, ਆਪਾਂ ਸ਼ੌਂਕ ਵਾਸਤੇ ਰੱਖਿਆ, ਪਾਲਣਾ ਹੈ।
ਵੇਚਣਾ ਨਹੀਂ, ਪਾਲਣਾ ਬਸ ਸ਼ੌਂਕ ਨਾਲ ਸੰਭਾਲਣਾ ਹੈ।
ਹਾਂ
ਨਹੀਂ ਬਾਈ ਬਹੁਤ ਵਧੀਆ ਬਾਈ, ਤੇ ਸ਼ੌਂਕ ਵਾਲੇ ਭਰਾਵਾਂ ਦੀ ਤਾਂ ਬਾਈ ਸਲਾਮ ਬਣਦੀ ਆ, ਬਹੁਤ ਵਧੀਆ ਤੇਰਾ।
ਹਾਂ
ਚਲੋ ਇਹ ਦੋਸਤੋ ਕੋਈ ਐ ਨਹੀਂ ਹੈਗਾ ਵੀ ਆਪਾਂ ਕੋਈ ਵੀਡੀਓ ਇਹ ਕਿਸੇ ਮਤਲਬ ਲਈ ਕਰ ਰਹੇ ਆ ਹਨਾ, ਵੀ ਜਾਂ ਬਸ਼ੇਰਾ ਵੇਚਣਾ ਬਾਈ ਨੇ, ਜਾਂ ਮਤਲਬ ਕਈ ਵਾਰੀ ਹੁੰਦਾ ਵੀ ਆਪਾਂ ਕੋਈ ਬਰੀਡਿੰਗ ਵਾਲਾ ਹੁੰਦਾ ਸਿਸਟਮ ਹਨਾ, ਵੀ ਉਹ ਚੀਜ਼ ਨਹੀਂ ਹੈ, ਕੋਈ ਪ੍ਰਮੋਸ਼ਨ ਨਹੀਂ ਹੈ। ਬਾਈ ਨੂੰ ਸ਼ੌਂਕ ਆ ਤੇ ਸ਼ੌਂਕ ਕਰਕੇ ਆਪਾਂ ਬਾਈ ਦਾ ਸ਼ੌਂਕ ਆ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਆ।
ਹਾਂ।
ਤੇ ਵੱਡੇ ਭਾਈ ਹੋਰ ਆਪਣਾ ਕੀ ਕੀ ਕੰਮ ਵੈਲਡਿੰਗ 'ਚ ਆਪਾਂ ਕੀ ਕੁਛ ਕੰਮ ਕਰਦੇ ਹੋ?
ਵੈਲਡਿੰਗ 'ਚ ਜੀ ਆਪਾਂ ਵਰਕਸ਼ ਦਾ ਕੰਮ ਕਰਦੇ ਹਾਂ, ਰਿਪੇਅਰ ਦਾ ਵੀ ਕੰਮ ਹੈ, ਨਵਾਂ ਵੀ ਸੰਦ ਬਣਾ ਦਿੰਦੇ ਹਾਂ ਕਿਸੇ ਕੋਈ ਬਣਾਵੇ ਤਾਂ।
ਅੱਛਾ, ਕੋਈ ਹਾਲ ਤਪਕੀਆਂ ਕੁਛ ਵੀ ਬਣਾਉਣਾ।
ਹਾਂ ਹਾਂ, ਬਣਵਾ ਦਿੰਦੇ ਹਾਂ।
ਤੇ ਵੱਡੇ ਭਾਈ ਮੈਨੂੰ ਐਂ ਦੱਸ ਵੀ ਪਹਿਲਾਂ ਕੋਈ ਪੁਰਾਣੇ ਤੁਹਾਡੇ ਦਾਦੇ ਪੜਦਾਦਿਆਂ ਜਾਂ ਬਜ਼ੁਰਗਾਂ 'ਚ ਕਿਸੇ ਨੇ ਰੱਖੇ ਸੀ ਜਾਨਵਰ?
ਨਹੀਂ ਰੱਖਿਆ ਜੀ।
ਨਹੀਂ ਰੱਖੇ?
ਨਹੀਂ ਨਹੀਂ।
ਪਹਿਲੇ ਤੁਸੀਂ ਹੋ ਬਾਈ?
ਹਾਂ ਹਾਂ, ਆਪਾਂ ਪਹਿਲੀ ਵਾਰ ਰੱਖਿਆ ਜੀ।
ਠੀਕ ਆ, ਆਪਾਂ ਪਹਿਲੀ ਵਾਰੀ ਰੱਖਿਆ।
ਹਾਂ, ਪਹਿਲੀ ਵਾਰ ਰੱਖਿਆ, ਕਿਸੇ ਨੇ ਨਹੀਂ ਰੱਖਿਆ ਜੀ।
ਠੀਕ ਆ ਬਾਈ। ਤੁਹਾਡੇ ਬੱਚਾ ਹੈਗਾ ਕੋਈ ਜਵਾਕ?
ਹਾਂਜੀ ਹਾਂਜੀ, ਇੱਕ ਨਹੀਂ, ਜਵਾਕ ਪਾਉਣੇ ਆ, ਜਵਾਕ ਬਹਿੰਦੇ ਆ ਛੋਟੇ।
ਫਿਰ ਬਾਈ ਜਵਾਕ ਨੂੰ ਵੀ ਗਾਂਹ ਪੈ ਗਿਆ ਹੁਣ। ਅੱਛਾ ਬਾਈ, ਜਵਾਕ ਬਹਿ ਜਾਂਦੇ, ਜਵਾਕਾਂ ਨੂੰ ਵੀ ਪੂਰਾ ਲਾਲਚ ਪੈ ਗਿਆ ਬਾਈ ਹੈਂ।
ਹਾਂ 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 ਹਾਂ, ਛੋਟੇ ਛੋਟੇ ਜਵਾਕ ਹੈ।
ਨਹੀਂ ਨਿਰਮਲ ਬਾਈ ਬਹੁਤ ਵਧੀਆ ਬਾਈ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ ਤੇ ਤੁਹਾਡੇ ਜਾਨਵਰ ਨਾਲ ਵੀ ਮਿਲ ਕੇ ਬਹੁਤ ਖੁਸ਼ੀ ਹੋਈ।
5 ਸਾਲ।
ਤੇ ਬਾਕੀ ਬਾਈ ਵਧੀਆ ਚਲੋ ਹਨਾ, ਸੰਭਾਲੋ ਜੇ।
ਹੂੰ।
ਤੇ ਸੇਵਾ ਦੋਸਤੋ ਬਾਈਆਂ ਦੀ ਬਹੁਤ ਜ਼ਿਆਦਾ ਆ, ਕਿਤੇ ਵੀ ਮਿੱਟੀ ਦਾ ਕੋਈ ਦਾਗ ਨਹੀਂ ਦਿਖ ਰਿਹਾ। ਤੇ ਉਦੋਂ ਦਾ ਤੁਸੀਂ ਬਾਈ ਕੰਨੀ ਦੇਖੀ ਜਾਂਦੇ ਹੋਗੇ, ਐਂ ਪਲੂਸੀ ਜਾਂਦਾ ਹਨਾ, ਵੀ ਇਹ ਪਿਆਰ ਹੁੰਦਾ ਦੋਸਤੋ, ਇਹਨੂੰ ਕਹਿੰਦੇ ਸੱਚਾ ਪਿਆਰ ਜਾਨਵਰ ਨਾਲ ਹਨਾ।
ਇਹ ਸਿਆਣਾ ਬਹੁਤ ਹੈ, ਸਿਆਣਪ ਬਹੁਤ ਹੈ ਇਹ 'ਚ।
ਤੇ
ਇਹਨੂੰ ਕਈ ਵਾਰੀ ਦੂਰ ਜਾਂ ਛੱਡ ਦਿੰਦੇ ਹਾਂ, ਆਵਾਜ਼ ਮਾਰ ਦਿੰਦੇ ਹਾਂ, ਨੇੜੇ ਆ ਜਾਂਦਾ।
ਠੀਕ ਆ ਬਾਈ, ਸੀਲ ਸਾਊ ਇੰਨਾ।
ਹਾਂ
ਸੀਲ ਸਾਊ ਬਹੁਤ, ਊਂ ਵੀ ਹੁਣ ਆਰਾਮ ਦੇ ਨਾਲ ਖੜਾ ਹਨਾ, ਐ ਨਹੀਂ ਵੀ ਕੋਈ ਅੱਚ ਵੀ ਕਰੀ ਹੋਊਗੀ ਜਾਂ ਇਹਨੇ ਲੱਤ ਲੁੱਤ ਕੱਢੀ ਹੋਊਗੀ।
ਹਾਂ ਹਾਂ ਹਾਂ, ਆਰਾਮ ਦੇ। ਨਹੀਂ ਨਹੀਂ, ਨਾ ਨਾ।
ਨਹੀਂ ਸੀਲ ਸਾਊ ਬਹੁਤ ਆ ਬਾਈ। ਤੇ ਮਾਂ ਕਿਹੜੀ ਸੀਗੀ ਬਾਈ ਇਹਦੀ? ਨੀਲੀ ਕੋਈ ਸੀ?
ਹਾਂ, ਨੀਲੀ ਸੀਗੀ, ਪੰਜ ਕਲਿਆਣੀ ਬਾਬੂ ਖਾਨ ਕੋਲ ਸੀਗੀ।
ਠੀਕ ਆ, ਠੀਕ ਆ ਬਾਈ, ਮਾਂ ਵੀ ਬਾਬੂ ਖਾਨ ਕੋਲੇ ਸੀ।
ਹਾਂ ਹਾਂ ਹਾਂ
ਤੇ ਬਾਕੀ ਦੋਸਤੋ ਬਾਲ ਭੌਰੀਆਂ ਕੰਨੀ ਉਹ ਵੀ ਬਹੁਤ ਚੰਗਾ ਬੱਚਾ ਇਹ।
ਹਾਂ
ਤੇ ਤੁਸੀਂ ਦੋਸਤੋ ਵੀਡੀਓ ਬਾਈ ਨਿਰਮਲ ਦੀ ਵੀਡੀਓ ਨੂੰ ਸਾਰਿਆਂ ਨੇ ਬਹੁਤ ਸਾਰਾ ਪਿਆਰ ਦੇਣਾ, ਆਪਣੇ ਭਰਾਵਾਂ 'ਚ ਅੱਗੇ ਸ਼ੇਅਰ ਕਰਨੀ ਹੈ, ਸਾਂਝੀ ਕਰਨੀ ਆ, ਤੇ ਹੌਸਲਾ ਅਫਜ਼ਾਈ ਕਮੈਂਟਾਂ 'ਚ ਬਾਈ ਦੀ ਜ਼ਰੂਰ ਕਰਿਓ। ਬਾਕੀ ਦੋਸਤੋ ਕਿਵੇਂ ਲੱਗੀ ਕਮੈਂਟ ਕਰਕੇ ਸਾਰੇ ਜਣੇ ਜ਼ਰੂਰ ਦੱਸਿਓ। ਬਾਈ ਦਾ ਨਵਾਂ ਨਵਾਂ ਸ਼ੌਂਕ ਆ ਹਨਾ, ਤੇ ਵੀਰ ਨੂੰ ਹੋਰ ਸ਼ੌਂਕ ਵਧੇ ਹਨਾ।
ਹਾਂ ਹਾਂ ਹਾਂ, ਵਧੀਆ ਵਧੀਆ।
ਜੇ ਬਾਈ ਦੀ ਵੀਡੀਓ ਵਧੀਆ ਗਰੋਥ ਤੁਸੀਂ ਪਿਆਰ ਦਿਓਗੇ ਤਾਂ ਬਾਈ ਨੂੰ ਹੋਰ ਵੀ ਸ਼ੌਂਕ ਵਧੂਗਾ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੇ ਤੁਹਾਡਾ ਵੀ ਬਾਈ ਨਿਰਮਲ ਬਹੁਤ ਬਹੁਤ ਧੰਨਵਾਦ ਜੀ।